ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਦੋਸਤੋ, BALLE BALLE VLOG ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਨਹੀਂ, ਦੋ ਨਹੀਂ, ਪੂਰੀਆਂ ਸੱਤ ਕੁਸ਼ਤੀਆਂ ਦਾ ਸੱਤ ਕੁਸ਼ਤੀਆਂ ਦਾ ਰਿਵਿਊ ਕਰਨ ਜਾ ਰਹੇ ਹਾਂ। ਉਨੱਤੀ ਤਰੀਕ ਤੋਂ ਲੈ ਕੇ ਤੀਹ ਤਰੀਕ ਔਰ ਦੇ ਵਿਚਕਾਰ ਜਿਹੜੀਆਂ ਸ਼ਾਨਦਾਰ ਦੰਗਲਾਂ ਦੇ ਵਿੱਚ ਕੁਸ਼ਤੀਆਂ ਹੋਈਆਂ। ਸੋ ਦੋਸਤੋ, ਇਸ ਤੋਂ ਪਹਿਲਾਂ ਆਪਾਂ ਤੀਹ ਤਰੀਕ ਦੀ ਕੁਸ਼ਤੀ ਦਾ ਕਰ ਦਿੰਦੇ ਹਾਂ, ਜਿਹੜੀ ਹੋਈ ਸੀਗੀ ਪ੍ਰਿਤਪਾਲ ਫਗਵਾੜਾ ਔਰ dharminder kohali ਦੇ ਵਿੱਚ। ਇਹਨਾਂ ਦੇ ਵਿੱਚ ਆਪਸ ਦੇ ਵਿੱਚ ਕੁਸ਼ਤੀ ਇੱਕ ਸਤਾਈ ਤਰੀਕ ਨੂੰ ਹੋਈ ਸੀ, ਜਿਹੜੀ ਕਿ Pritpal phagwada ਨੇ ਜਿੱਤ ਲਈ ਸੀ। ਇਹ ਕੁਸ਼ਤੀ ਹੋਈ ਪੂਨੀਆ ਸ਼ਾਹਕੋਟ ਜਲੰਧਰ ਦੇ ਲਾਗੇ। ਇੱਥੇ ਦੋਨੋਂ ਮੱਲਾਂ ਨੇ ਫਿਰ ਆਪਣੀ ਜ਼ੋਰ ਅਜਮਾਇਸ਼ੀ ਵਧੀਆ ਤਰੀਕੇ ਨਾਲ ਕਰੀ ਔਰ ਦਰਸ਼ਕਾਂ ਦਾ ਵਧੀਆ ਮਨੋਰੰਜਨ ਕਰਿਆ। ਹੱਥ ਜੋੜੀ ਤੋਂ ਬਾਅਦ ਵਧੀਆ ਦਾਅ ਪੇਚ ਮਾਰੇ, ਪਰ ਕੁਸ਼ਤੀ ਦਾ ਸਿੱਟਾ ਉਹੀ ਨਿਕਲਿਆ ਜਿਹੜਾ ਸਤਾਈ ਤਰੀਕ ਨੂੰ Pritpal phagwada ਤੇ dharminder kohali ਦਾ ਨਿਕਲਿਆ ਸੀ। Pritpal phagwada ਜਿੱਤ ਗਏ ਸੀਗੇ ਕੁਸ਼ਤੀ ਔਰ ਕੁਸ਼ਤੀ ਪੁਆਇੰਟ ਤੇ ਗਈ ਸੀ। ਇੱਥੇ ਫੇਰ ਉਹੀ ਗੱਲ ਹੋਈ, ਕੁਸ਼ਤੀ ਫੇਰ ਪੁਆਇੰਟ ਤੇ ਗਈ ਔਰ Pritpal phagwada ਨੇ ਫੇਰ ਇੱਕ ਸ਼ਾਨਦਾਰ ਦਾਅ ਮਾਰ ਕੇ ਇਹ ਕੁਸ਼ਤੀ ਜਿੱਤ ਲਈ। ਸੋ ਇੱਥੇ dharminder kohali ਦੀ ਵੀ ਲਗਾਤਾਰ ਦੂਜੀ ਹਾਰ ਹੋ ਗਈ Pritpal phagwada ਹੱਥੋਂ। ਸੋ ਉਨੱਤੀ ਤਰੀਕ ਨੂੰ ਜਿਹੜੀ ਮਹੇੜੂ kushti dangal ਦੇ ਵਿੱਚ ਕੁਸ਼ਤੀਆਂ ਹੋਈਆਂ ਸੀ, ਉਹ ਦੋ ਕੁਸ਼ਤੀਆਂ ਦਾ ਫਾਈਨਲ ਝੰਡੀ ਦੀਆਂ ਕੁਸ਼ਤੀਆਂ ਦਾ ਰਿਵਿਊ ਕਰਨਾ ਬਕਾਇਆ ਰਹਿ ਗਿਆ ਦੋਸਤੋ, ਉਹ ਕਰਦੇ ਹਾਂ। ਇੱਥੇ ਜਿਹੜੀ ਸੀਗੀ ਕੁਸ਼ਤੀ ਹੋਈ shera gujjar ਔਰ ravi vehran ਦੇ ਵਿਚਕਾਰ, ਕੁਸ਼ਤੀ ਬਹੁਤ ਸ਼ਾਨਦਾਰ ਹੋਈ। ravi vehran ਵੀ ਬਹੁਤ ਵਧੀਆ ਮੱਲ ਹੈ ਔਰ shera gujjar ਬਹੁਤ ਤਕੜਾ ਮੱਲ ਹੈ, ਵਧੀਆ ਘੁਲਦਾ ਔਰ ਇਹ ਕੁਸ਼ਤੀ ਬੜੀ ਸ਼ਾਨਦਾਰ ਹੋਈ, ਪੂਰੇ ਵੀਹ ਮਿੰਟ ਚੱਲੀ। ਇਹ ਜਿਹੜੀ ਸਕਰੀਨ ਤੇ ਦੇਖ ਰਹੇ ਹੋ, ਵੀਹ ਮਿੰਟ ਚੱਲਣ ਤੋਂ ਬਾਅਦ ਕੋਈ ਇਹਦਾ ਸਿੱਟਾ ਨਹੀਂ ਨਿਕਲਿਆ, ਕੁਸ਼ਤੀ ਬਰਾਬਰ ਤੋਂ ਬਾਅਦ ਫਿਰ ਇਹ ਕੁਸ਼ਤੀ ਪੁਆਇੰਟ ਤੇ ਗਈ, ਪੰਜ ਮਿੰਟ ਐਕਸਟਰਾ ਦਿੱਤੇ। ਸੋ ਪੰਜ ਮਿੰਟ ਐਕਸਟਰਾ ਦੇਣ ਤੋਂ ਬਾਅਦ ਇਹ ਕੁਸ਼ਤੀ ਫਿਰ ਜਿੱਤ ਗਏ shera gujjar ਔਰ ravi vehran ਹਾਰ ਗਏ, ਕਿਉਂਕਿ shera gujjar point ਤੇ ਗਈ ਕੁਸ਼ਤੀ ਤੇ ਕਦੀ ਵੀ ਉਹ ਪਹਿਲਾਂ ਦਾਅ ਨਹੀਂ ਮਾਰਦਾ, ਉਹਨੂੰ ਪਤਾ ਮੈਂ ਭਾਰਾ ਸਰੀਰ ਹੈ, ਜੇ ਮੈਂ ਡਿੱਗ ਗਿਆ ਤੇ ਮੇਰੇ ਤੋਂ ਉੱਠਿਆ ਨਹੀਂ ਜਾਣਾ। ਜਿਵੇਂ ਹੀ ravi vehran ਤੇਜ਼ੀ ਨਾਲ ਉਹਦੀ ਲੱਤ ਨੂੰ, ਗਿੱਟੇ ਨੂੰ ਫੜਨ ਦੀ ਕੋਸ਼ਿਸ਼ ਕਰ ਦੇਣ ਤਾਂ shera gujjar ਉੱਥੋਂ ਹੀ ਦੱਬ ਲੈਂਦਾ, ਜਿਵੇਂ ਕੁੱਕੜ ਨੂੰ ਟੋਕਰੇ ਥੱਲੇ ਦੱਬੀਦਾ। ਸੋ ਉੱਥੇ ਘੁੱਗਾ ਚਿੱਤ ਕਰਤਾ ਔਰ ਪਿੱਛੇ ਆ ਗਏ ਔਰ ravi vehran ਹਾਰ ਗਏ ਬੇਸ਼ੱਕ, ਪਰ ਕੁਸ਼ਤੀ ਮੁੰਡਾ ਬਹੁਤ ਵਧੀਆ ਲੜਦਾ ਔਰ ਬਹੁਤ ਵਧੀਆ ਲੜੀ ਵੀ, ਹਾਰ ਜਿੱਤ ਦਾ ਕੋਈ ਟੈਨਸ਼ਨ ਨਹੀਂ। ਸੋ ਇੱਥੇ ਹੀ ਇੱਕ ਫਾਈਨਲ ਝੰਡੀ ਦੀ ਕੁਸ਼ਤੀ ਜਿਹੜੀ ਉਨੱਤੀ ਤਰੀਕ ਨੂੰ ਮਹੇੜੂ kushti dangal ਵਿੱਚ ਸੀ, ਉਹ ਸੀ mirza iran ਔਰ dharminder kohali ਦੇ ਵਿਚਕਾਰ। ਜੀ ਦੇਖ ਲਓ, ਸਤਾਈ ਤਰੀਕ ਨੂੰ ਵੀ ਧਰਮਿੰਦਰ ਆਪਣਾ Pritpal phagwada ਤੋਂ ਹਾਰਿਆ, ਇੱਥੇ ਉਨੱਤੀ ਤਰੀਕ ਨੂੰ ਜਿਹੜੀ mirza iran ਦੇ ਨਾਲ ਹੋਈ ਇੱਥੇ ਵੀ ਹਾਰੇ, ਔਰ ਤੀਹ ਤਰੀਕ ਨੂੰ ਜਿਹੜੀ ਪੂਨੀਆ ਦੇ ਵਿੱਚ ਕੁਸ਼ਤੀ ਹੋਈ, ਲਗਾਤਾਰ ਤਿੰਨ ਕੁਸ਼ਤੀਆਂ ਇੱਕ ਇੱਕ ਦਿਨ ਛੱਡ ਕੇ ਉਹ ਹਾਰ ਗਏ। ਇਹ ਦੋ ਕੁਸ਼ਤੀਆਂ Pritpal phagwada ਤੋਂ ਹਾਰ ਗਏ ਔਰ ਇੱਕ mirza iran ਤੋਂ। ਇਹ ਕੁਸ਼ਤੀ ਵੀ ਬਹੁਤ ਵਧੀਆ ਸੀ, mirza iran ਔਰ dharminder kohali ਨੇ ਵਧੀਆ ਕੁਸ਼ਤੀ ਲੜੀ ਔਰ ਬਹੁਤ ਛੇਤੀ ਦੇ ਨੇ ਫੁਰਤੀ ਦੇ ਨਾਲ mirza iran ਦਾਅ ਮਾਰ ਗਿਆ ਔਰ ਆਪਣੇ ਦਾਅ ਥੱਲੇ dharminder kohali ਨੂੰ ਲੈ ਕੇ ਜਾਂਘੀਏ ਤੋਂ ਫੜ ਕੇ ਐਦਾਂ ਮੂਧਾ ਕਰਕੇ ਸੁੱਟਤਾ ਜਿਵੇਂ ਕਿਸੇ ਜਵਾਕ ਨੂੰ ਸੁੱਟੀਦਾ। ਸੋ ਕੁਸ਼ਤੀ ਜਿੱਤ ਗਏ ਔਰ ਥਾਪੀ ਮਾਰਤੀ ਪੱਟ ਤੇ, ਜਿਵੇਂ ਮੂਸੇ ਵਾਲਾ ਮਾਰਦਾ ਸੀਗਾ। ਹੁਣ ਆਪਾਂ ਅੱਗੇ ਨੂੰ ਵੱਧਦੇ ਹਾਂ ਦੋਸਤੋ, ਹੁਣ ਚੱਲਦੇ ਹਾਂ ਆਪਾਂ ਸੁਮਾ ਦੀ ਧਰਤੀ ਤੇ ਜੇਕੇ ਦੇ ਵਿੱਚ ਇਹ ਆਪਣਾ ਅਖਨੂਰ ਜੇਕੇ ਦੇ ਕੋਲ ਇੱਕ kushti dangal ਹੋਇਆ, ਬਹੁਤ ਹੀ ਸ਼ਾਨਦਾਰ ਸੁਮਾ kushti dangal. ਇੱਥੇ ਕੁਸ਼ਤੀਆਂ ਇੱਕ ਤੋਂ ਲੈ ਕੇ ਇੱਕ ਹੋਈਆਂ, ਸੋ ਬਹੁਤ ਹੀ ਜ਼ਬਰਦਸਤ ਕੁਸ਼ਤੀਆਂ ਹੋਈਆਂ। ਸੋ ਚੌਥੀ kushti ਦਾ ਜਿਹੜਾ ਰਿਵਿਊ ਹੁਣ ਕਰਨ ਜਾ ਰਿਹਾ, ਇਹ ਸੁਮਾ ਦੀ ਧਰਤੀ ਤੇ ਹੋਇਆ। ਇਹ ਵੀ ਹੋਇਆ mirza iran ਔਰ ਸ਼ਿੰਦਨਾੜੇ ਮਹਾਰਾਸ਼ਟਰ ਦੇ ਵਿਚਕਾਰ। ਇੱਥੇ ਵੀ ਇਹ ਜਿਹੜੀ kushti ਹੋਈ, mirza iran ਨੇ ਸ਼ਿੰਦਨਾੜੇ ਮਹਾਰਾਸ਼ਟਰ ਦੇ ਨਾਲ ਉਹੀ dharminder kohali ਵਾਂਗੂ ਵਧੀਆ ਸ਼ਾਨਦਾਰ ਤਰੀਕੇ ਦੇ ਨਾਲ ਲੜੀ ਔਰ ਬਹੁਤ ਵਧੀਆ ਦਾਅ ਮਾਰੇ ਔਰ ਇਹਨੂੰ ਸ਼ਿੰਦਨਾੜੇ ਨੂੰ ਲੈ ਲਿਆ ਇਹਨਾਂ ਨੇ ਥੱਲੇ, ਕਿਹਦੇ ਥੱਲੇ? ਗੋਡਿਆਂ ਦੇ ਥੱਲੇ, ਔਰ ਧੌਣ ਤੇ ਰੱਖ ਲਿਆ ਗੋਡਾ ਔਰ ਪਿੱਛੋਂ ਜਾਂਘੇ ਤੋਂ ਫੜ ਕੇ ਚੱਕਤਾ, ਧੌਣ ਪਰਨੇ ਪਟਕਾ ਕੇ ਮਾਰਿਆ, ਜਿਵੇਂ dharminder kohali ਨੂੰ ਮਾਰਿਆ ਸੀਗਾ, ਸੇਮ ਉਹੀ ਦਾ, ਸੇਮ, ਕੋਈ ਡਿਫਰੈਂਸ ਨਹੀਂ। ਸੋ ਇਹ kushti ਜਿਹੜੀ ਸੀ ਇਹ ਵੀ mirza iran ਨੇ ਜਿੱਤੀ। ਇਹ ਦੰਗਲ ਹੋਇਆ ਸੀ ਆਪਣਾ ਤੀਹ ਤਰੀਕ ਤਰੀਕ ਨੂੰ, ਤੀਹ ਮਾਰਚ ਦੋ ਹਜ਼ਾਰ ਪੱਚੀ ਨੂੰ। ਸੋ ਇਹਦੇ ਵਿੱਚ ਜਿਹੜੀ ਪੰਜਵੀਂ kushti ਹੋਈ ਉਹ ਬੜੀ ਸ਼ਾਨਦਾਰ ਹੋਈ, benia jammu ਤੇ ਸੁਹਾਸ ਬੋੜਕੇ ਮਹਾਰਾਸ਼ਟਰ। ਜਿਮ benia ਬਹੁਤ ਵਧੀਆ ਮੱਲ ਹੈ, ਬਹੁਤ ਵਧੀਆ ਕੁਸ਼ਤੀਆਂ ਲੜਦਾ ਔਰ ਬਹੁਤ ਝੰਡੀ ਦੀਆਂ ਕੁਸ਼ਤੀਆਂ ਮਾਰੀਆਂ, ਪਰ ਆ ਇੱਕ ਸਾਲ ਤੋਂ ਇਹੋ ਜਿਹੀ ਨਜ਼ਰ ਲੱਗੀ ਹੈ, ਮੈਂ ਜਿੰਨੀਆਂ ਵੀ ਕੁਸ਼ਤੀਆਂ ਦੇਖੀਆਂ benia jammu ਦੀਆਂ, ਉਹ ਵਿਚਾਰਾ ਸਾਰੀਆਂ ਕੁਸ਼ਤੀਆਂ ਹਾਰਿਆ, ਭਾਵੇਂ ਤਕੜੇ ਮੱਲ ਨਾਲ ਘੁਲੇ, ਭਾਵੇਂ ਤਕੜੇ ਮੱਲ ਨਾਲ ਘੁਲੇ, ਭਾਵੇਂ ਮਾੜੇ ਨਾਲ। ਇਹ ਕੋਈ ਬਾਹਲਾ ਵੱਡਾ ਮੱਲ ਨਹੀਂ ਸੀ, ਬਰਾਬਰ ਦਾ ਜੋੜ ਮਿਲਾਇਆ ਸੀ ਕਮੇਟੀ ਨੇ, ਸ਼ਾਨਦਾਰ ਜੋੜ ਸੀ, ਪਰ ਫਿਰ ਨਜ਼ਰ ਲੱਗੀ ਹੋਵੇ ਜਦੋਂ ਜਿੰਨਾ ਚਿਰ ਮਿਰਚਾਂ ਨਹੀਂ ਨਾ ਵਾਰੀਆਂ ਜਾਂਦੀਆਂ ਓਨਾ ਚਿਰ ਨਜ਼ਰ ਨਹੀਂ ਲਹਿਣੀ। ਸੋ benia ਸਾਹਿਬ ਇੱਥੇ ਗਏ ਹਾਰ ਔਰ ਮਹਾਰਾਸ਼ਟਰ ਦਾ ਪਹਿਲਵਾਨ ਗਿਆ ਜਿੱਤ। ਸੋ ਦੋਸਤੋ ਇਹਦੇ ਨਾਲ ਹੀ ਜਿਹੜੀ ਛੇਵੀਂ kushti ਹੋਈ ਉਹ ਹੋਈ ਬਹੁਤ ਹੀ ਸ਼ਾਨਦਾਰ kushti ਸੀ, ਉਹ ਸੀ irfan ਇਰਾਨੀ ਔਰ ਪਰਮਿੰਦਰ ਪੱਟੀ। ਹੁਣ ਆ ਜਾਓ ਇੱਧਰ, ਉਹ mirza iran ਹੈ, ਇਹ irfan iran ਹੈ। ਗੋਰਾ ਨਸ਼ੋਰ ਪਤਲੇ ਜਿਹੇ ਕੱਦ ਦਾ, ਵਧੀਆ ਡੌਲਿਆਂ ਤੇ ਕੱਟ, ਸਿਕਸ ਪੈਕ ਬਣੇ ਹੋਏ, ਬਿੱਲੀਆਂ ਅੱਖਾਂ ਵਾਲਾ ਮੁੰਡਾ, ਬਰਾਊਨ ਵਾਲਾਂ ਵਾਲਾ irfan iran, ਬਹੁਤ ਹੀ ਖੂਬਸੂਰਤ ਔਰ ਲਾਜਵਾਬ, ਤੇਜ਼ ਤਰਾਰ ਔਰ ਵਧੀਆ ਸ਼ਾਨਦਾਰ kushti ਲੜਦਾ। ਇਹਦੀ kushti ਹੋ ਗਈ ਪਰਮਿੰਦਰ ਪੱਟੀ ਦੇ ਨਾਲ ਔਰ ਇਹ kushti ਬਹੁਤ ਬਹੁਤ ਸ਼ਾਨਦਾਰ ਸੀ, ਤੇਜ਼ ਤਰਾਰ kushti ਸੀ, ਇੱਕ ਤੋਂ ਵੱਧ ਕੇ ਇੱਕ ਦਾਅ ਮਾਰੇ ਦੋਨਾਂ ਪਹਿਲਵਾਨਾਂ ਨੇ, ਪਰ ਅਖੀਰ ਤੇ ਜਾ ਕੇ ਪਰਮਿੰਦਰ ਪੱਟੀ ਦਾ ਦਾਅ ਚੜ੍ਹ ਗਿਆ ਔਰ ਉਹਨਾਂ ਨੇ ਇਹਨਾਂ ਨੂੰ ਕਲੀਨ ਬੋਲਡ ਯਾਨੀ ਚਿੱਤ ਕਰ ਦਿੱਤਾ। ਸੋ ਇਹ ਬਹੁਤ ਹੀ ਸ਼ਾਨਦਾਰ kushti ਸੀ, ਪਰਮਿੰਦਰ ਪੱਟੀ ਨੇ ਬਹੁਤ ਸ਼ਾਨਦਾਰ ਮੱਲ ਨੂੰ ਉਠਾਇਆ, irfan iran ਵੀ ਕੋਈ ਛੋਟਾ ਮੱਲ ਨਹੀਂ। ਸੋ ਪਰਮਿੰਦਰ ਪੱਟੀ ਦਾ ਵੀ ਨਾਮ ਹੁਣ ਚੜ੍ਹਦੇ ਹੋਏ ਪਹਿਲਵਾਨਾਂ ਦੇ ਵਿੱਚ, ਜਿਹੜੇ ਉੱਭਰਦੇ ਹੋਏ ਪਹਿਲਵਾਨਾਂ ਦੇ ਵਿੱਚ ਤੇਜ਼ੀ ਨਾਲ ਅੱਗੇ ਵਧ ਰਿਹਾ। ਸੋ ਦੋਸਤੋ ਛੇਵੀਂ kushti ਜਿਹੜੀ ਸੀਗੀ ਇਹ ਸੀਗੀ, ਇਹਦਾ ਤੁਹਾਨੂੰ ਰਿਵਿਊ ਕਰਾਤਾ। ਔਰ ਸੱਤਵੀਂ kushti ਸੀ ਜਿਹੜੀ ਉਹ ਸੀ ਛੋਟਾ sadam ਤੇ ਮਨੀਸ਼ ਮਹਾਰਾਸ਼ਟਰ ਦਾ, ਸ਼ਾਇਦ ਸ਼ਾਇਦ ਮਹਾਰਾਸ਼ਟਰ ਦੇ ਨੇ।
ਔਰ ਜੇ ਮੈਂ ਭੁੱਲਦਾ ਹਾਂ ਤਾਂ ਸੌਰੀ ਉਹਦੇ ਲਈ। ਇਹ ਕੁਸ਼ਤੀ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ, ਇਹ ਬੜੀ ਤਕੜੀ ਕੁਸ਼ਤੀ ਸੀ, ਲਾਜਵਾਬ ਕੁਸ਼ਤੀ ਸੀ ਔਰ ਛੋਟੇ sadam ਨੇ ਭੰਬੀਰੀਆਂ ਘੁਮਾਤੀਆਂ, ਅੱਗੋਂ ਕਾਟ ਉਹਨਾਂ ਨੇ ਵੀ ਚੰਗੇ ਮਾਰੇ ਔਰ ਦਾ ਪੇਚ ਬਹੁਤ ਮਾਰੇ। ਇਹ ਕੁਸ਼ਤੀ ਚੱਲੀ ਪੂਰੇ ਵੀਹ ਮਿੰਟ। ਉਸ ਤੋਂ ਬਾਅਦ ਜਦੋਂ ਪੁਆਇੰਟ ਤੇ ਗਈ ਤਾਂ ਪੁਆਇੰਟ ਤੇ sadam ਬਹੁਤ ਹੀ ਘੱਟ ਹਾਰਦਾ ਔਰ ਉਹਦੇ ਚੜ੍ਹ ਗਿਆ ਇਹ ਧੱਕੇ ਮਨੀਸ਼ ਔਰ ਗਿੱਟਾ ਫੜ ਲਿਆ ਔਰ ਪਲਟਤਾ ਔਰ ਉਹਨੇ ਵੀ ਪਲਟਾ ਮਾਰਿਆ, ਇੱਕਦਮ ਧੂੜ 'ਚ ਟੱਟੂ ਫਿਰ ਗਿਆ, ਧੂੜ ਹੀ ਧੂੜ ਹੋ ਗਈ ਉੱਥੇ, ਪਤਾ ਨਹੀਂ ਲੱਗਿਆ ਕਿਹੜਾ ਹਾਰਿਆ ਕਿਹੜਾ ਜਿੱਤਿਆ। ਫਿਲਹਾਲ ਉੱਥੇ sadam ਜਿੱਤਿਆ ਤਾਂ sadam ਹੀ ਜਿੱਤਿਆ, ਪਰ ਬਾਹਰੋਂ ਕੈਮਰੇ ਵਾਲਿਆਂ ਨੂੰ ਕੋਈ ਪਤਾ ਨਹੀਂ ਸੀ ਲੱਗਿਆ ਕਿਉਂਕਿ ਭੀੜ ਅੱਗੇ ਆ ਗਈ। ਸੋ ਦੋਸਤੋ ਇਹ ਬਹੁਤ ਹੀ ਸ਼ਾਨਦਾਰ ਕੁਸ਼ਤੀਆਂ, ਇੱਕ ਨਹੀਂ ਦੋ ਨਹੀਂ ਸੱਤ ਕੁਸ਼ਤੀਆਂ ਦਾ ਲਗਾਤਾਰ ਆਪਾਂ ਤਿੰਨ ਚਾਰ ਦਾ ਜਿਹੜਾ ਪਿਛਲਾ ਪਰਾਗਾ ਕੱਢਤਾ ਔਰ ਸਾਰਿਆਂ ਦੀ ਤੁਹਾਨੂੰ ਜਾਣਕਾਰੀ ਦੇਤੀ। ਐਦਾਂ ਹੀ ਹੁਣ ਆਪਾਂ ਕਰਿਆ ਕਰਾਂਗੇ ਜਿਹੜੀਆਂ ਵਸ ਹੁਣ ਛੱਡ ਕਿਹੜੀ ਕੁਸ਼ਤੀ ਛੱਡੇ ਔਰ ਕਿਹਨੂੰ ਰੱਖੀਏ ਆਪਾਂ ਨਾ, ਕਿਹਦੇ ਤੇ ਰਿਵਿਊ ਕਰੀਏ ਔਰ ਕਿਹਦੇ ਤੇ ਨਾ ਕਰੀਏ, ਕਿਉਂਕਿ ਸਾਰੀਆਂ ਹੀ ਕੁਸ਼ਤੀਆਂ ਵਧੀਆ ਸੀ, ਇਸ ਕਰਕੇ ਆਪਾਂ ਸਾਰਿਆਂ ਦੇ ਰਿਵਿਊ ਕਰਤਾ। ਸੋ ਜੇ ਵੀਡੀਓ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਔਰ ਜਾਣ ਤੋਂ ਪਹਿਲਾਂ ਜਿਹੜੇ ਸੱਜਣਾ ਮਿੱਤਰਾਂ ਦੇ ਆਪਾਂ ਨੂੰ ਕਮੈਂਟਸ ਆਏ ਨੇ ਉਹਨਾਂ ਭਰਾਵਾਂ ਦੇ ਨਾਮ ਸੁਣਦੇ ਜਾਓ। ਰਜੇਸ਼ ਰੈਸ਼ਲਰ ਜੀ ਔਰ ਸਵਪਨਿਲ ਬਵਾਲੇ, ਨਿਖਿਲ ਗੁੱਜਰ, ਪ੍ਰਮੋਦ ਕੁਮਾਰ ਜੀ, ਸ਼੍ਰੀ ਐਫ ਐਮ, ਰਾਜ ਕਿਸ਼ੋਰ, ਮੋਨਿਕਾ ਵਤਸ, ਨੀਰਜ ਗੁੱਜਰ, ਕੇਸ਼ਵ ਸਿੰਘ, ਜਾਨ ਮੁਹੰਮਦ, ਮੁਨੀਰ ਅਹਿਮਦ, ਅਰੁਣ ਪਠਾਨੀਆ, B M Pal, M Virk, Nirmal Singh, Praveen Kumar, Mukesh Rana, Shankar Lal, Shankar Lal Purohit, Akash Pehalwan Malpur, ਨਜੀ ਨਜੀਰ ਵਕੀਲ ਜੀ ਮਲੇਰਕੋਟਲੇ ਵਾਲੇ ਔਰ ਮਨਜੂਰ ਅਹਿਮਦ, ਤਰਸੇਮ ਸਿੰਘ, ਜਗਜੀਤ ਸਿੰਘ। ਇਹਨਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਇਸੇ ਤਰ੍ਹਾਂ ਜੁੜੇ ਰਹੋ ਔਰ ਇਸੇ ਤਰ੍ਹਾਂ ਪਿਆਰਾ ਜਿਹਾ ਕਮੈਂਟ ਕਰਦੇ ਰਹੋ ਔਰ ਮੈਂ ਵੀ ਤੁਹਾਡਾ ਨਾਮ ਜਿਹੜਾ ਉਹ ਬਿਲਕੁਲ ਸਕਰੀਨ ਤੇ ਸਾਹਮਣੇ ਰੱਖੂੰਗਾ ਔਰ ਇਹ ਹੋ ਨਹੀਂ ਸਕਦਾ ਕਿ ਤੁਹਾਡਾ ਤੁਸੀਂ ਮੈਨੂੰ ਪਿਆਰ ਬਖਸ਼ੋ ਔਰ ਮੈਂ ਤੁਹਾਡਾ ਸਤਿਕਾਰ ਨਾ ਕਰਾਂ। ਸੋ ਦੋਸਤੋ ਬਹੁਤ ਬਹੁਤ ਮਿਹਰਬਾਨੀ ਵੀਡੀਓ ਦੇਖਣ ਲਈ ਔਰ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਇੱਕ ਪਿਆਰਾ ਪਿਆਰਾ ਕਮੈਂਟ ਫੇਰ ਕਰ ਦਿਓ ਔਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਸੋ ਜਿਉਂਦੇ ਵਸਦੇ ਰਹੋ, ਆਪਣੇ ਘਰਾਂ ਦੇ ਵਿੱਚ ਇਸੇ ਤਰ੍ਹਾਂ ਫੁੱਲਾਂ ਵਾਂਗੂ ਹੱਸਦੇ ਰਹੋ। ਸਤਿ ਸ੍ਰੀ ਅਕਾਲ।